ਜਿੱਦਣ ਮੈਂ ਇੱਥੇ ਪਹਿਲੇ ਦਮ ਲੈਂਡ ਕੀਤਾ ਉਹ ਇੱਕ ਅੰਗਰੇਜ਼ੀ ਅੰਗਰੇਜ਼ੀ ਚੈਨਲ ਵਾਲੇ ਸੀ ਉਹ ਮੇਰੇ ਮਗਰ ਪਏ ਹੋ ਸੀ ਉਹ ਵੀਡੀਓ ਵਾੜੂ ਜੇ ਪਾਉਂਦੇ ਰਹੇ ਤੇ ਥੱਲੇ ਗੋਰੇ ਕਮੈਂਟ ਕਰਦੇ ਕਹਿੰਦੇ ਕੈਬ ਡਰਾਈਵਰ ਆ ਗਿਆ ਕੋਈ ਕਹਿੰਦਾ 711 ਵਾਲਾ ਆ ਗਿਆ ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਬੰਦੇ ਨੇ ਇੱਥੇ ਵਹਿੰਦ ਕੀਤੀ ਹੈ ਅੱਜ ਸਾਰੇ ਗੋਰੇ ਕੰਮ ਦੇ ਲਾਏ ਹੋਏ ਆ ਸੀ ਇਹ ਦੁਨੀਆ ਸਾਰੀ ਇੱਕ ਹੈ ਪਤਾ ਨਹੀਂ ਕਿੱਥੇ ਫਸੇ ਪਏ ਲੋਕ ਇਹ ਦੁਨੀਆ ਸਾਰੀ ਇੱਕ ਹੈ ਤੇ ਕੋਈ ਸਾਨੂੰ ਸਲਾਹ ਥੋੜਾ ਦੇਵੇਗਾ ਸਾਡਾ ਮਾਟਰ ਲੱਗਦਾ ਜਣਾ ਸਾਨੂੰ ਸਲਾਹ ਦੇਗਾ ਇਦੋਂ ਵੱਡਾ ਸਟੇਡੀਅਮ ਕਰਾਂਗੇ ਅਗਲੀ ਵਾਰ ਨੂੰ ਬਹੁਤ ਪਿਆਰ ਸਤਿਕਾਰ ਪੰਜਾਬੀਆਰੇ ਜਾਂ ਜਿੰਨੇ ਵੀ ਆਪਣੇ ਮੁਲਕ ਤੋਂ ਜਿੰਨੇ ਵੀ ਇੱਥੇ ਆਏ ਆ ਤੁਸੀਂ ਤੁਸੀਂ ਬਹੁਤ ਮਿਹਨਤ ਕੀਤੀ ਆਪਣੇ ਪਰਿਵਾਰ ਦੇ ਲਈ ਆਪਣੇ ਕੰਮ ਦੇ ਲਈ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਆ ਜਾਣਾ ਤੇ ਆਪਣਾ ਕੰਮ ਜਿਵਾਉਣਾ ਆਪਣੀ ਫੈਮਲੀ ਦਾ ਤਿਹਾੜ ਰੱਖਣਾ ਪਿੱਛੇ ਵੀ ਤਿਆਰ ਰੱਖਣਾ ਇੱਕ ਸੌਖੀ ਗੱਲ ਥੋੜੀ ਹੈ ਮੇਰੇ ਲਈ ਪੂਰੀ ਦੁਨੀਆ ਇੱਕ ਹੈ ਮੈਂ ਵਾਰ-ਵਾਰ ਕਹਿੰਦਾ ਬਾਬਾ ਸਾਡਾ ਕਹਿੰਦਾ ਇੱਕ ਓਮਕਾਰ ਪੂਰੀ ਦੁਨੀਆ ਇੱਕ ਹੈ ਔਰ ਮੇਰਾ ਇਹੀ ਸੁਨੇਹਾ ਪੂਰੀ ਦੁਨੀਆ ਦੇ ਵਿੱਚ